ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੇਸਾਂ ਦੇ ਵਿੱਚ ਪੰਜਾਬ ਹਾਈ ਕੋਰਟ ਨੇ ਪੰਜਾਬ ਤੋਂ ਕੇਸਸ ਟ੍ਰਾਂਸਫਰ ਕਰਤੇ ਨੇ ਬਾਹਰ, ਇਹ ਕਹਿ ਕੇ ਕਿ ਜੀ ਪੰਜਾਬ ਵਿੱਚ ਮਾਹੌਲ ਠੀਕ ਨਹੀਂ ਹੈ, ਤੋ ਇਸ ਕਰਕੇ ਬਠਿੰਡੇ ਤੋਂ, ਫਰੀਦਕੋਟ ਤੋਂ ਤੇ ਨਾਲੇ ਮੋਗੇ ਤੋਂ ਕੇਸ ਬਾਹਰ ਟ੍ਰਾਂਸਫਰ ਕਰ ਦਿੱਤੇ। ਔਰ ਇਹ ਜਿਹੜੀਆਂ ਫਾਈਂਡਿੰਗ ਆ, ਇਹ ਪੰਜਾਬ ਹਾਈ ਕੋਰਟ ਨੇ ਆਪਣੇ ਆਰਡਰ ਦੇ ਵਿੱਚ ਦਿੱਤੀਆਂ, ਜੋ 25 ਮਾਰਚ ਦਾ 2025 ਦਾ ਆਰਡਰ ਆ। ਉਹਦੇ ਵਿੱਚ ਪੰਜਾਬ ਹਾਈ ਕੋਰਟ ਨੇ 17 ਮਾਰਚ 2025 ਦਾ ਆਰਡਰ ਆ, ਜਿਹਦੇ 'ਚ ਪੰਜਾਬ ਹਾਈ ਕੋਰਟ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਮਾਹੌਲ ਇੱਕ free and fair impartial trial ਵਾਸਤੇ ਨਹੀਂ ਹੈ। ਐਡੀ ਵੱਡੀ ਗੱਲ ਹਾਈ ਕੋਰਟ ਨੇ ਕਹਿਤੀ ਔਰ ਪੰਜਾਬ ਸਰਕਾਰ ਨੇ ਉਹਦੇ ਖਿਲਾਫ ਕੋਈ ਅਪੀਲ ਹੀ ਨਹੀਂ ਫਾਈਲ ਕੀਤੀ। ਪੰਜਾਬ ਸਰਕਾਰ ਨੇ ਇਸ ਨੂੰ ਮੰਨ ਲਿਆ ਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ। ਬੜੀ ਹੈਰਾਨੀ ਦੀ ਗੱਲ ਹੈ, ਬੜੀ ਹੈਰਾਨੀ ਦੀ ਗੱਲ ਹੈ। ਇੱਕ ਕੰਪਲੇਨੈਂਟ ਮੋਗੇ ਦੇ ਕੇਸ ਵਿੱਚ ਗੁਰਸੇਵਕ ਸਿੰਘ, ਜਿਹਦਾ ਨਾਮ ਸੇਵਕ ਸਿੰਘ ਆ ਤੇ ਗੁਰਸੇਵਕ ਸਿੰਘ ਵੀ ਕਹਿੰਦੇ ਆ, ਗੁਰਸੇਵਕ ਸਿੰਘ ਨੇ ਹਿੰਮਤ ਕੀਤੀ, ਆ ਕੇ ਸੁਪਰੀਮ ਕੋਰਟ ਦੇ ਵਿੱਚ ਕੇਸ ਚੈਲੰਜ ਕੀਤਾ ਕਿ ਜੀ ਇਹ ਗੱਲ ਬਿਲਕੁਲ ਗਲਤ ਆ ਕਿ ਪੰਜਾਬ ਵਿੱਚ ਮਾਹੌਲ ਠੀਕ ਨਹੀਂ, ਇਹ ਜਿਹੜੇ ਮੁਲਜ਼ਮ ਆ ਰਹਿੰਦੇ ਪੰਜਾਬ ਵਿੱਚ ਆ, ਇਹ ਜਿਹੜੇ ਇਹ ਡੇਰੇ ਵਾਲੇ ਆ ਪੰਜਾਬ ਦੇ ਵਿੱਚ ਆਪਣੇ ਸਮਾਗਮ ਕਰਦੇ ਆ, ਸ਼ਰੇਆਮ ਕਰਦੇ ਆ, ਕੋਈ ਉਹਨਾਂ ਤੇ ਰੋਕ ਨਹੀਂ, ਵੀ ਉੱਥੇ ਤਾਂ ਕੋਈ ਰੋਕ ਨਹੀਂ, ਰਹਿੰਦੇ ਉੱਥੇ ਆ, ਸਮਾਗਮ ਉੱਥੇ ਕਰਦੇ ਆ, ਪਰ ਜਦੋਂ ਕੇਸ ਲੜਨ ਦੀ ਵਾਰੀ ਆਉਂਦੀ ਹੈ ਤਾਂ ਮਾਹੌਲ ਖਰਾਬ ਹੋ ਗਿਆ। ਤੋ ਇਹ ਕਰਕੇ ਉਹਨਾਂ ਨੇ ਸੁਪਰੀਮ ਕੋਰਟ 'ਚ ਅਪੀਲ ਕੀਤੀ ਆ ਤੇ ਸੁਪਰੀਮ ਕੋਰਟ ਦੇ ਵਿੱਚ ਮੈਂ ਇਹ ਸੇਵਕ ਸਿੰਘ ਦਾ ਵਕੀਲ ਬਣ ਕੇ ਪੇਸ਼ ਹੋਇਆ ਉਹਦਾ। ਤੇ ਆਹ ਸੁਪਰੀਮ ਕੋਰਟ ਦੇ ਵਿੱਚ ਦੇਖੋ, 1 ਸਤੰਬਰ ਨੂੰ ਆ ਆਰਡਰ ਆਇਆ, ਇਹ ਸੁਪਰੀਮ ਕੋਰਟ ਦਾ ਆਰਡਰ ਆਇਆ ਔਰ ਸੁਪਰੀਮ ਕੋਰਟ ਨੇ ਇਹ ਸੇਵਕ ਸਿੰਘ ਦੇ ਦੋ, ਮੋਗੇ ਦੇ ਦੋ ਕੇਸ ਆ, ਉਹ 'ਚ ਸਟੇ ਦਿੱਤੀ ਆ, ਸਟੇ ਦਿੱਤੀ ਆ ਸੁਪਰੀਮ ਕੋਰਟ ਨੇ ਉਹ ਦੋ ਕੇਸ ਜੋ ਸੇਵਕ ਸਿੰਘ ਵਾਲੇ ਨੇ। ਪਰ ਦੂਜੇ ਕੇਸਾਂ ਵਿੱਚ ਕਿਉਂਕਿ ਪੰਜਾਬ ਸਰਕਾਰ ਆਈ ਨਹੀਂ, ਫਰੀਦਕੋਟ ਦੇ ਕੇਸ, ਬਠਿੰਡੇ ਦੇ ਕੇਸ, ਉਹਨਾਂ ਵਿੱਚ ਕੋਈ ਸਟੇ ਨਹੀਂ ਕਿਉਂਕਿ ਸਰਕਾਰ ਨਹੀਂ ਆਈ। ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਚਿੱਠੀ ਲਿਖੀ ਆ ਤੇ ਉਹਨਾਂ ਨੂੰ ਇਹ ਕਿਹਾ ਕਿ ਬੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਸਰਕਾਰ ਨੇ ਇਹ ਗੱਲ ਮੰਨ ਲਿਆ ਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ। ਤੇ ਮੈਂ ਨਾਲ ਉਹਨਾਂ ਨੂੰ ਬੇਨਤੀ ਵੀ ਕੀਤੀ ਆ ਕਿ ਪੰਜਾਬ ਹੁਣ ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਅਗਲੀ ਡੇਟ 13 ਅਕਤੂਬਰ ਦੀ ਦਿੱਤੀ ਆ, ਵੀ ਪੰਜਾਬ ਸਰਕਾਰ ਜਲਦੀ ਤੋਂ ਜਲਦੀ ਇਹ 'ਚ ਅਪੀਲ ਫਾਈਲ ਕਰਾਵੇ।